ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ। ਅੱਜ ਰਾਤ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਅੱਜ ਰਾਤ ਨੂੰ ਕਿਸ ਇਲਾਕੇ ਵਿੱਚ ਮੀਂਹ ਦੇ ਹਨੇਰੀ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ, ਕਿਉਂਕਿ ਅੱਜ ਦਿਨ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਕੁਝ ਕੁ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੀ ਮੀਂਹ ਦੇ ਨਾਲ ਕਿਣਮਣ ਕਣੀ ਦੇਖਣ ਨੂੰ ਮਿਲੀ ਹੈ, ਪਰ ਬਾਕੀ ਓਵਰਆਲ ਪੰਜਾਬ ਦੇ ਵਿੱਚ ਤਾਪਮਾਨ ਵਧੇ ਹੋਏ ਸੀ। ਧੁੱਪ ਪੂਰੇ ਤਰੀਕੇ ਨਾਲ ਅੱਜ ਪੰਜਾਬ ਦੇ ਵਿੱਚ ਪਈ ਹੈ। ਹੁਮਸ ਦੇ ਵਿੱਚ ਵਾਧਾ ਹੋਇਆ, ਪਰ ਉਨਾ ਵਾਧਾ ਨਹੀਂ ਹੋਇਆ ਜਿੰਨਾ ਕਿ ਅਸੀਂ ਪਿਛਲੇ ਦਿਨਾਂ ਤੋਂ ਦੇਖਦੇ ਆ ਰਹੇ ਸੀ। ਗਰਮੀ ਦੇ ਵਿੱਚ ਕੋਈ ਇੰਨਾ ਖਾਸ ਇਜ਼ਾਫਾ ਵੀ ਨਹੀਂ ਹੋਇਆ ਕਿ ਕਹਿ ਸਕੀਏ ਕਿ ਗਰਮੀ ਝੱਲਣ ਯੋਗ ਨਹੀਂ ਸੀ, ਪਰ ਫਿਰ ਵੀ ਠੀਕ ਠਾਕ ਗਰਮੀ ਅੱਜ ਪੰਜਾਬ ਦੇ ਵਿੱਚ ਪਈ ਹੈ। ਰਾਤ ਦੇ ਵੇਲੇ ਦੀ ਗੱਲ ਕਰ ਲੈਂਦੇ ਹਾਂ। ਸੈਟਲਾਈਟ ਇਮੇਜ ਤੁਹਾਡੇ ਸਾਹਮਣੇ ਹੈ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ ਜੀ। ਦੇਖ ਸਕਦੇ ਹੋ ਕਿ ਪੰਜਾਬ ਦੇ ਸਰਹੱਦੀ ਇਲਾਕਾ ਜਿਹੜਾ ਪਾਕਿਸਤਾਨ ਨੂੰ ਟੱਚ ਕਰਦਾ ਮਾਝੇ ਅਤੇ ਮਾਲਵੇ ਦਾ, ਇਸ ਇਲਾਕੇ ਵਿੱਚ ਫਿਲਹਾਲ ਬੱਦਲਵਾਈ ਬਣਦੀ ਦਿਖਾਈ ਦੇ ਰਹੀ ਹੈ ਤੇ ਕੋਈ ਵੱਡੀਆਂ ਕਾਰਵਾਈਆਂ ਫਿਲਹਾਲ ਇਸ ਮੌਸਮ ਦੀਆਂ ਦਿਖਾਈ ਨਹੀਂ ਦੇ ਰਹੀਆਂ। ਹਲਕੇ ਫੁਲਕੇ ਕਿਣਮਣ ਕਣੀ ਬੇਸ਼ੱਕ ਇਸ ਇਲਾਕੇ ਵਿੱਚ ਹੋ ਸਕਦੀ ਹੈ, ਪਰ ਕੋਈ ਵੱਡੀਆਂ ਕਾਰਵਾਈਆਂ ਨਾ ਹੋਣ ਦੀ ਉਮੀਦ ਅੱਜ ਦਿਖਾਈ ਦੇ ਰਹੀ ਹੈ। ਮੌਸਮ ਦੇ ਵਿੱਚ ਤਾਪਮਾਨ ਦੀ ਗੱਲ ਕਰੀਏ, ਤਾਪਮਾਨ ਲਗਭਗ ਛੱਬੀ ਸਤਾਈ ਤੋਂ ਲੈ ਕੇ ਅਠਾਈ ਉਨੱਤੀ ਤੱਕ ਪੰਜਾਬ ਦੇ ਵਿੱਚ ਓਵਰਆਲ ਰਾਤ ਨੂੰ ਬਣੇ ਰਹਿਣਗੇ। ਕਿਸੇ ਤਰੀਕੇ ਦੀ ਮੀਂਹ ਦੀ ਵੱਡੀ ਹਲਚਲ ਅੱਜ ਰਾਤ ਦਿਖਾਈ ਨਹੀਂ ਦੇ ਰਹੀ। ਮੌਸਮ ਸਥਿਰ ਅਤੇ ਠੀਕ ਬਣਿਆ ਰਹੇਗਾ। ਬਾਕੀ ਗੱਲ ਕਰ ਲਈਏ ਆਉਂਦੇ ਦਿਨਾਂ ਦੀ, ਤਾਂ ਆਉਂਦੇ ਦਿਨਾਂ ਦੇ ਵਿੱਚ ਸੱਤ ਅੱਠ ਤਰੀਕ ਨੂੰ ਦੁਬਾਰਾ ਤੋਂ ਮੌਸਮ ਦਾ ਅਲਰਟ ਹੈ ਜੀ, ਜਿਹਦੇ ਬਾਰੇ ਅਸੀਂ ਤੁਹਾਨੂੰ ਸਵੇਰ ਦੀ ਵੀਡੀਓ ਵਿੱਚ ਪ੍ਰੋਪਰ ਜਾਣਕਾਰੀ ਦੇ ਦੇਵਾਂਗੇ। ਉਦੋਂ ਤੱਕ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ, ਤਾਂ ਕਿ ਨਵੀਆਂ ਨਵੀਆਂ ਮੌਸਮ ਦੀ ਅਪਡੇਟ ਤੁਹਾਡੇ ਤੱਕ ਬਣੀਆਂ ਆਉਂਦੀਆਂ ਰਹਿਣ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ ਜੀ।